ਗੜ ਸ਼ੰਕਰ ਦੇ ਪਿੰਡ ਗੜੀ ਮਾਨਸੋਵਾਲ ਵਿਖੇ バス ਪਲਟਣ ਨਾਲ ਇੱਕ ਦਰਜਨ ਦੇ ਕਰੀਬ ਸਵਾਰੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਯਾਰ ਬਹੁਤੀ ਬਾਸਾਂ ਵੀ ਸੀਗੀ ਖਰਗੜਾ ਸਾਹਿਬ ਨੂੰ ਜਾ ਰਹੀ ਸੀ ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਰੁਗੀ ਨਹੀਂ ਐ ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਘੜੀ ਮਾਨਸਰ ਘਾਟੀ ਦੇ ਵਿੱਚ ਪਲਟ ਗਈ ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬਸ ਪਲਟ ਗਈ ਇਹ ਤਾਂ ਅਸੀਂ ਜਦੀ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਯਕਦਮਿਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਫੋਟੋ ਵੀਟਰ ਪਹੁੰਚਾਇਆ ਸਹੀ ਮੇਰਾ ਨਾਮ ਜੀਤ ਕੋਹਰਾ ਸ ਆਸ ਸਿ ਖਰਾਦਗੜ ਨੂੰ ਚਾਹਦੇ ਪਏ ਸੀ ਰਾਜਾ ਸਾਹਿਬ ਤੋਂ ਆਏ ਸੀ ਅਸੀਂ ਪਿੰਡ ਛੱਡਰ ਚੂਲ ਪਰ ਜੰਡੀ ਆ ਅਸੀਂ ਉੱਥੋਂ ਰਾਜਾ ਸਾਹਿਬ ਤੋਂ ਆਏ ਸੀ ਖਰਾਦਗੜ ਚੱਲਦੇ ਸੀ ਮੱਥਾ ਟੇਕਣ ਮੁੰਡਾ ਡਾਟ ਆਇਆ ਸੀਗਾ ਬਾਹਰ ਉਹਨੇ ਕੋ ਸੁੱਖ ਸੁੱਖੀ ਹੋਣੀ ਆ ਇੱਕ ਥਾੜਾ ਮੁੰਡਾ ਵਿਆਹ ਆ ਤੇ ਜੇੜ ਦਾ ਮੁੰਡਾ ਉਹ ਜੇੜ ਦਾ ਮੁੰਡਾ ਛੋਟਾ ਲੈ ਕੇ ਚੱਲਦਾ ਸੀ ਮੱਤਾ ਟਪਾਉਣ ਬਸ ਜਾਂਦਿਆ ਦਾ ਹੀ ਐਕਸੀਡੈਂਟ ਹੋ ਗਿਆ ਉੱਥੇ ਬੱਸ ਕੋਲੇ ਮੁੜ ਗਈ ਬਾਅਦ ਤੋਂ ਸਭਲੀ ਨਹੀਂ ਗਈ ਉਹਨੇ ਵਿੱਚ ਸੜਤੀ ਖਾਈ ਨਹੀਂ ਹਾਏ ਕਿਸੇ ਵਿੱਚ ਬਚੀ ਸੀ ਨਹੀਂ ਕਿਸੇ ਵਿੱਚ ਨਹੀਂ ਬਜੀ ਉਦਾਂ ਹੀ ਉਦੋਂ ਸੰਭਲੀ ਨਹੀਂ ਗਈ ਹਾਏ ਇਹ ਅੱਜ ਇੱਕ ਗੱਡੀ ਮਾਨਸੂਵਾਲ ਦੇ ਉਹਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ نیچے ਉੱਪਰ ਦਾ ਹੈਗਾ ਇੱਥੋਂ ਖਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੀ ਦੇ ਇਲਾਕੇ ਦੀ ਸੀ ਮੋਗੀ ਜਿਹੜੀ ਤੋਂ ਆਈ ਸੀਗੀ ਇਹ ਬੱਸ ਜਿਹੜੀ ਐ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਐ ਮਤਲਬ ਪਲਟਣ ਕਰਕੇ ਸੰਗਤ ਦੇ ਸਟਾ ਲੱਗੀਆਂ ਨੇ ਜਨੂੰ ਵੈਸੇ ਕੋਈ ਸੀਰੀਅਸ ਨਹੀਂ ਹੈ ਤੇ ਬਾਕੀ ਸਭ ਮੁੱਖ ਤੇ ਆ ਕੇ ਚੌਂਕਬੀਨੇਵਾਲ ਦਾ ਪਿੰਡ ਹੈਗਾ ਜਨਿਕਰ ਸਾਹਿਬ ਮੇਰੇ ਨਾਲ ਨੇ ਇਸ ਲਈ ਤਕਨੀਸ਼ੀਰਾਂ ਨੂੰ ਐਂਬੂਲੈਂਸ ਦੇ ਰਾਹੀਂ ਵਾਪਕ ਹੌਸਪਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਤੇ ਬਾਕੀ ਮੌਕੇ ਤੇ ਆ ਕਿ ਸਾਰਾ ਦੇਖਿਆ ਜੋ ਵੀ ਹਲਕੀ ਰੋਟ ਹੈਗੀ ਆ ਤੇ ਲੋਕਲ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਉਹ ਸਾਰਿਆਂ ਦੇ ਤਰ੍ਹਾਂ ਦੇ ਇਸ ਇੰਟੀਮੇਸ਼ਨ ਜਿਹੜੀ ਦਿੱਤੀ ਜਾਂਦੀ ਹੈ। ਅੱਜ ਹਾਂਜੀ ਸੰਗਤ ਦਰਸ਼ਣ ਵਾਸਤੇ ਜੈਤਵਾਰ ਮਤਲਬ ਜਿਹੜਾ ਆਉਂਦੀ ਹੈ ਤੇ ਦਰਸ਼ਣ ਵਾਸਤੇ ਆ ਰਹੀ ਸੀਗੀ ਤੇ ਉਹ ਤਾਂ ਬੜੀ ਮਤਲਬ ਬਹੁਤ ਚਾਹ ਹੋਇਆ ਜੀ ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ ਤੇ ਚਲੋ ਸੱਟਾਂ ਜਰੂਰ ਲੱਗੀਆਂ ਨੇ ਉਹਨਾਂ ਨੂੰ ਹਸਪਟਲਾਈਜ਼ ਅਸੀਂ ਕਰ ਕਰਵਾਤਾ ਜੀ ਕਿਹੜਾ ਹਸਪਟਲ ਭੇਜ ਜਾਈਏ ਇਹ ਲਗਲੇ ਘਾਸਪਟ ਲਈ ਐਂਬੂਲੈਂਸ ਆਈ ਜਾਂ ਮਗਾ ਕਿਉ ਇਥੋਂ ਪਈ ਦਿੱਤੀਆਂ ਜੀ ਉਹ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਨੇ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪਤਾਲ ਦੇ ਠੀਕ ਐ ਸ